ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ SC morcha general secretary. ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੈਂਟਰ ਗਵਰਨਮੈਂਟ ਵੱਲੋਂ ਹਰ ਸਟੇਟ ਦੇ ਵਿੱਚ ਬਹੁਤ ਸਾਰੀਆਂ ਸਕੀਮਾਂ ਆ ਰਹੀਆਂ ਹੈ, ਜਿਵੇਂ ਕਿ ਮੁਦਰਾ ਯੋਜਨਾ ਲੋਨ, ਬਾਲਿਆਂ ਦੀ ਛੱਤਾਂ ਦੀ ਸਕੀਮ ਤੇ ਹੋਰ ਬਹੁਤ ਸਾਰੀਆਂ ਸਕੀਮਾਂ ਜੋ ਕਿ ਪੰਜਾਬ ਵਿੱਚ ਵੀ ਸਕੀਮਾਂ ਆ ਰਹੀਆਂ ਹੈ। ਆਯੁਸ਼ਮਾਨ ਕਾਰਡ ਹੋ ਗਿਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਾਲਿਆਂ ਦੀ ਛੱਤ ਦੀ ਸਕੀਮ ਹੈ, ਜੋ ਕਿ ਸੈਂਟਰ ਗਵਰਨਮੈਂਟ ਵੱਲੋਂ 2.5 ਲੱਖ ਰੁਪਏ ਦੀ, 2.5 ਲੱਖ ਰੁਪਈਆ ਮਿਲਦਾ ਹੈ, ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਇਹ ਜਿਹੜੀ ਸਕੀਮ ਦਾ ਲਾਭ ਜ਼ਰੂਰਤਮੰਦ ਤੱਕ ਪਹੁੰਚਦਾ ਹੈ, ਜੋ ਕਿ ਜ਼ਰੂਰਤਮੰਦ ਤੱਕ ਅਗਰ ਇਹ ਲਾਭ ਪਹੁੰਚਦਾ ਹੈ ਤਾਂ ਬਹੁਤ ਵਧੀਆ ਗੱਲ ਹੈ। ਜਿਸ ਨੂੰ ਲੋੜਵੰਦ ਤੱਕ ਇਹ ਮਿਲਣਾ, ਇਸ ਚੀਜ਼ ਦਾ ਲਾਭ ਮਿਲਣਾ ਚਾਹੀਦਾ ਹੈ। ਕਈਆਂ ਪਿੰਡਾਂ ਦੇ ਵਿੱਚ ਇੱਕ ਇੱਕ ਬੰਦਾ ਇਸ ਸਕੀਮ ਦਾ ਲਾਭ ਦੋ ਵਾਰੀ, ਤਿੰਨ ਵਾਰੀ ਲਾਭ, ਉਹ ਇਸ ਸਕੀਮ ਦਾ ਲਾਭ ਲੈ ਚੁੱਕਾ ਹੈ ਤੇ ਜਿਸ ਨੂੰ ਲੋੜ ਹੈ ਉਸ ਤੱਕ ਇਹ ਲਾਭ ਪਹੁੰਚਦਾ ਨਹੀਂ ਹੈ। ਅਗਰ ਕੋਈ ਗਰੀਬ ਤੱਕ ਇਹ ਲਾਭ ਮਿਲੇ ਤਾਂ ਬਹੁਤ ਵਧੀਆ ਗੱਲ ਹੈ। ਜਿਵੇਂ ਕਿ ਕੁਛ ਆਪਣੇ ਚਹੇਤਿਆਂ ਤੱਕ ਇਸ ਸਕੀਮ ਦਾ ਲਾਭ ਪਹੁੰਚਾਇਆ ਜਾਂਦਾ ਹੈ ਤੇ ਇਹਦੇ ਵਿੱਚ ਭੇਦਭਾਵ ਰੱਖਿਆ ਜਾਂਦਾ ਹੈ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹਦੇ ਤਾਂ ਕਿਸੇ, ਚਾਹੇ ਕੋਈ ਸਰਪੰਚ ਆ, ਪੰਚ ਆ, ਚਾਹੇ ਕੌਂਸਲਰ ਆ, ਜ਼ਿਆਦੀ ਬਹਿਣੀ ਉੱਠਣੀ ਹੈ, ਉਹ ਤਾਂ ਲਾਭ ਉਸ ਸਕੀਮ ਦਾ ਦੋ ਵਾਰ ਜਾਂ ਤਿੰਨ ਵਾਰੀ ਲੈ ਜਾਂਦਾ ਹੈ, ਪਰ ਜੋ ਲੋੜਵੰਦ ਹੈ, ਜਿਸ ਨੂੰ ਪਤਾ ਹੀ ਨਹੀਂ, ਉਸ ਤੱਕ ਇਹ ਸਕੀਮ ਦਾ ਲਾਭ ਪਹੁੰਚਦਾ ਨਹੀਂ ਹੈ। ਤੇ ਮੈਂ ਸਾਡੇ ਜਲੰਧਰ ਦੇ BDPO ਨੂੰ ਕਹਿਣਾ ਚਾਹੁੰਦਾ ਕਿ ਇਹ ਜੋ ਹਰ ਵਰਗ ਦੇ ਪਿੰਡਾਂ ਦੇ ਵਿੱਚ ਇਸ ਲਾਭ ਪਹੁੰਚਣਾ ਚਾਹੀਦਾ ਹੈ। ਇਹ ਸਕੀਮ ਜੋ ਆ ਰਹੀ ਹੈ, ਸੈਂਟਰ ਗਵਰਨਮੈਂਟ ਵੱਲੋਂ ਆ ਰਹੀ ਹੈ, ਨਾ ਕਿ ਪੰਜਾਬ ਗਵਰਨਮੈਂਟ ਵੱਲੋਂ। ਤਾਂ ਕਿ ਜੋ ਤੁਹਾਡੇ, ਚਾਹੇ ਉਹ ਮਨਰੇਗਾ ਸੈਕਟਰੀ ਹੈ, ਚਾਹੇ ਮਨਰੇਗਾ ਦੇ ਕਰਮੀ ਹੈ, ਚਾਹੇ ਤੁਹਾਡੇ ਸੈਕਟਰੀ ਹੈ, ਉਹ ਘਰਾਂ ਵਿੱਚ ਜਾਂਦੇ ਜ਼ਰੂਰ ਹੈ, ਪਰ ਕਿਸੇ ਗਰੀਬ ਵਰਗ ਤੱਕ ਇਹ ਲਾਭ ਪਹੁੰਚਦਾ ਨਹੀਂ ਹੈ। ਮੈਂ ਪੰਜਾਬ ਗਵਰਨਮੈਂਟ ਨੂੰ, CM Bhagwant Mann ਜੀ ਨੂੰ ਇਹੋ ਕਹਿਣਾ ਚਾਹੁੰਦਾ ਕਿ BDPO ਦੀ ਡਿਊਟੀ ਵੀ ਲਾਈ ਜਾਵੇ ਕਿ ਉਹ ਹਰ ਘਰ ਦੇ ਵਿੱਚ ਖੁਦ ਚੈੱਕ ਕਰਕੇ ਆਵੇ ਵੀ ਜੋ ਲੋੜਵੰਦ ਹੈ ਉਸ ਤੱਕ ਇਹ ਸਕੀਮ ਪਹੁੰਚਣੀ ਚਾਹੀਦੀ ਹੈ। ਕਿਤੇ ਇਹ ਸਕੀਮ ਦਾ ਲਾਭ ਜੋ ਬੇਲੋੜੇ ਬੰਦੇ ਹੈ, ਜਿਸ ਨੂੰ ਇਸ ਚੀਜ਼ ਦੀ ਲੋੜ ਨਹੀਂ ਹੈ, ਉਹ ਇਸ ਚੀਜ਼ ਦਾ ਲਾਭ ਉਠਾ ਰਹੇ ਹੈ, ਤੇ ਜੋ ਲੋੜਵੰਦ ਬੰਦੇ ਹੈ, ਉਹਨਾਂ ਤੱਕ ਇਸ ਚੀਜ਼ ਦਾ ਲਾਭ ਪਹੁੰਚਦਾ ਨਹੀਂ।
ਸੈਂਟਰ ਗਵਰਨਮੈਂਟ ਵੱਲੋਂ ਚੱਲ ਰਹੀਆਂ ਸਕੀਮਾਂ, ਜਿਵੇਂ ਕਿ ਤੁਸੀਂ ਜਾਣਦੇ ਹੋ, ਮੁਦਰਾ ਯੋਜਨਾ ਲੋਨ ਜੋ ਲੱਖ ਰੁਪਏ ਤੋਂ ਲੈ ਕੇ 20 ਲੱਖ ਰੁਪਏ ਤੱਕ ਕੀਤਾ ਗਿਆ ਹੈ, ਜਿਸ ਦੇ ਵਿੱਚ ਕੋਈ ਵੀ ਗਰੰਟੀ ਦੀ ਲੋੜ ਨਹੀਂ ਤੇ ਜਿਸ ਦੇ ਵਿੱਚ ਕੋਈ ਬੈਂਕਾਂ ਵਿੱਚ ਆਪਾਂ ਦੂਜੇ ਪਾਸੇ ਦੇਖਦੇ ਹਾਂ ਕਿ ਅਗਰ ਕੋਈ ਬੈਂਕਾਂ ਵਿੱਚ ਵੀ ਜਾਂਦਾ ਹੈ ਤੇ ਬੈਂਕ ਦੇ ਕਰਮੀ ਹੈ, ਉਹ ਵੀ ਪਬਲਿਕ ਨੂੰ ਗੁੰਮਰਾਹ ਕਰਦੇ ਹੈ। ਬੈਂਕਾਂ ਦੇ ਵਿੱਚ ਵੀ ਜੋ ਇਸ ਮੁਦਰਾ ਯੋਜਨਾ ਦਾ ਲਾਭ ਲੈਣ ਜਾਂਦਾ ਹੈ, ਉਹ ਵੀ ਪਬਲਿਕ ਨੂੰ ਗੁੰਮਰਾਹ ਕਰਦੇ ਆ। ਤੇ ਫਿਰ ਤੋਂ ਮੈਂ ਕਹਾਂਗਾ, ਜੋ ਇਸ ਬਾਲਿਆਂ ਦੀ ਛੱਤ ਦੀ ਸਕੀਮ ਦਾ ਲਾਭ ਹੈ, ਹਰ ਉਸ ਵਰਗ ਤੱਕ ਪਹੁੰਚਣਾ ਚਾਹੀਦਾ ਜਿਸ ਨੂੰ ਲੋੜ ਹੈ, ਜਿਸ ਦੇ ਵਿੱਚ ਕੋਈ ਇਹ ਨਹੀਂ ਵੀ ਇਹ OBC ਹੈ, ਇਹ SC ਹੈ, ਹਰ ਵਰਗ ਨੂੰ ਜੋ ਲੋੜਵੰਦ ਹੈ ਉਸ ਤੱਕ ਇਹ ਲਾਭ ਪਹੁੰਚਣਾ ਚਾਹੀਦਾ। ਜਿਵੇਂ ਕਿ ਤੁਸੀਂ ਇੱਕ ਕਾਰਡ ਬਣਦੇ ਆ, ਆਯੁਸ਼ਮਾਨ ਕਾਰਡ, ਉਹ ਵੀ, ਉਸ ਦਾ ਵੀ ਲਾਭ ਉਠਾਓ ਜੋ ਸੈਂਟਰ ਗਵਰਨਮੈਂਟ ਵੱਲੋਂ ਬਣ ਰਿਹਾ ਹੈ। ਅਗਰ ਤੁਹਾਤੋਂ ਕੋਈ ਉਸਦੇ ਪੈਸੇ ਮੰਗਦਾ ਹੈ, ਜ਼ਿਆਦਾ ਪੈਸੇ ਮੰਗਦਾ ਹੈ, ਤਾਂ ਉਸ ਦੀ ਤੁਸੀਂ ਸ਼ਿਕਾਇਤ ਵੀ ਕਰ ਸਕਦੇ ਹੋ। ਇਸ ਦਾ ਲਾਭ ਹਰ ਉਸ ਵਰਗ ਤੱਕ ਵੀ ਪਹੁੰਚਣਾ ਚਾਹੀਦਾ ਜੋ ਲੋੜਵੰਦ ਹੈ। ਫਿਰ ਤੋਂ ਮੈਂ ਕਹਿਣਾ ਚਾਹੁੰਦਾ ਕਿ ਜੋ ਬਾਲਿਆਂ ਦੀ ਛੱਤ ਦਾ ਸਕੀਮ, ਬਾਲਿਆਂ ਦੀ ਛੱਤਾਂ ਦੀ ਸਕੀਮ ਦੇ ਲਾਭ ਹੈ, ਉਹਨੇ ਸੈਂਟਰ ਗਵਰਨਮੈਂਟ ਨੇ ਇਹ ਵੀ ਕਿਹਾ ਜੋ ਬੇਘਰੇ ਆ ਉਹਨਾਂ ਨੂੰ ਘਰ ਵੀ ਦਿੱਤਾ ਜਾਵੇਗਾ, ਪਰ ਪੰਜਾਬ ਗਵਰਨਮੈਂਟ ਉੱਥੇ ਤੱਕ ਹੀ ਸੀਮਿਤ ਹੈ ਵੀ ਜੇ ਕਿਸੇ ਦਾ ਬਾਲੇ ਛੱਤ ਬਦਲਣ ਵਾਲੀ ਹੈ, ਉਸ ਨੂੰ ਪੈਸੇ ਦਿੱਤੇ ਜਾਂਦੇ ਆ, ਜੋ ਕਿ ਸੈਂਟਰ ਗਵਰਨਮੈਂਟ ਵੱਲੋਂ 2.5 ਲੱਖ ਰੁਪਈਆ ਆ ਰਿਹਾ ਹੈ। ਤੇ ਇਹ ਬਾਕੀ ਤੁਸੀਂ ਸਭ ਜਾਣਦੇ ਹੋ, ਜੇ ਅਗਰ ਕਿਸੇ ਤੱਕ ਇਸ ਸਕੀਮ ਦਾ ਲਾਭ ਨਹੀਂ ਪਹੁੰਚਦਾ, ਤੁਸੀਂ ਖੁਦ BDPO ਨੂੰ ਜਾ ਕੇ ਮਿਲੋ। ਅਗਰ ਤੁਹਾਡੀ ਉਹ ਵੀ ਨਹੀਂ ਸੁਣਦਾ ਤਾਂ ਫਿਰ ਤੁਸੀਂ ਆਪਣੇ ਤੁਹਾਡੇ ਹਲਕੇ ਦੇ MLA, councillor ਜਾਂ ਸਰਪੰਚ ਨੂੰ ਜਾ ਕੇ ਤੁਸੀਂ ਮਿਲ ਸਕਦੇ ਹੋ, ਤਾਂ ਕਿ ਤੁਸੀਂ ਉਸ ਜੋ ਇਸ ਸਕੀਮ ਦਾ ਲਾਭ ਲੈਣਾ ਚਾਹੁੰਦਾ, ਉਹ ਸਕੀਮ ਦਾ ਲਾਭ ਲੈ ਸਕੇ। ਜ਼ਰੂਰੀ ਨਹੀਂ ਹੈ ਕਿ ਇਨੀ ਤਰੀਕ ਰੱਖੀ ਹੈ 31 ਮਾਰਚ ਤੱਕ। ਅਗਰ ਕਿਸੇ ਨੂੰ ਨਹੀਂ ਪਤਾ ਤਾਂ ਉਹ ਆਪਣੇ ਫਾਰਮ ਜਲਦ ਤੋਂ ਜਲਦ ਭਰਾਵੇ ਤੇ ਇਸ ਸਕੀਮ ਦਾ ਲਾਭ ਲਵੇ। ਬਾਲਿਆਂ ਦੀ ਛੱਤ ਦਾ ਸਕੀਮ ਹੈ, ਮੁਦਰਾ ਯੋਜਨਾ ਲੋਨ ਹੈ, ਲੇਡੀਜ਼ ਦੇ ਪਾਰਲਰ ਚੱਲਦੇ ਆ, ਲੱਖਪਤੀ ਦੀਦੀ ਹੈ।